ਖਾ ਪੀ ਕੇ ਕਾਰਡ ਲਾ ਕੇ ਸ਼ਰੇਆਮ ਟਰੱਕ ਚਲਾਉਂਦੇ ਨੇ।
ਕੀ ਹੋਊਗਾ, ਗਲਤ ਹੋ ਜਾਊਗਾ, ਫਿਰ ਕੀ ਹੋ ਜਾਊਗਾ?
ਨਹੀਂ, ਤੁਸੀਂ ਬਹੁਤ ਵੱਡੀ ਗੱਲ ਕਹਿ ਰਹੇ ਹੋ, ਗਲਤ ਹੋ ਜਾਊਗਾ।
ਤੇ ਨਾਲੇ ਮੈਂ ਵੀ ਫਿਰ ਕਿਸੇ ਤੋਂ ਨਹੀਂ ਡਰਦੀ।
ਨੇ ਇਹੋ ਜਿਹਾ ਕਿਹੜਾ ਕੰਮ ਕਰਤਾ ਵੀ ਸਾਰੇ ਪਾਸੇ ਤੁਸੀਂ ਚਰਚੇ ਕਰਵਾਤੇ? ਅਲੱਗ ਜਿਹਾ ਫੀਲਡ ਤੁਸੀਂ ਚੁਣਿਆ, ਕਿਤੇ ਫੇਮਸ ਹੋਣ ਲਈ ਤਾਂ ਨਹੀਂ ਵੀ ਹਾਂ ਆਪਾਂ ਟਰੱਕ ਚਲਾਉਣੇ ਆ, ਰਾਤੋਂ ਰਾਤ ਵਾਇਰਲ ਹੋ ਜਾਂਗੇ?
ਜਿਵੇਂ ਕਿ ਹੁਣ ਨੇੜੇ ਅੱਗੇ ਕਾਰਾਂ ਵਾਲੇ ਹੁੰਦੇ ਨਾ ਜੀ, ਉਹ ਜਾਣ ਬੁੱਝ ਕੇ ਜਿਵੇਂ ਮੁੰਡੇ ਖੁੰਡੇ ਹੁੰਦੇ ਅੱਗੇ ਗੱਡੀ ਤੇ ਲਿਆਉਂਦੇ ਆ, ਵੀ ਇਕੱਲੀ ਕੁੜੀ ਜੇ ਰੋਡ ਤੇ ਚੱਲਦੀ ਆ ਤੇ ਵੀ ਇੱਦਾਂ ਦੇ ਬਿਹੇਵੀਅਰ ਦੇਖ ਕੇ ਤਾਂ ਉਹਦਾ ਮਨ ਟੁੱਟ ਜਾਊਗਾ ਜੀ।
ਹੂੰ ਹੂੰ ਹੂੰ
ਪਰ ਇਹ ਹੈ ਕਿ ਜੇ ਮੇਰੀ ਨਿਗਾਹ ਸਹੀ ਹੈ ਤਾਂ ਮੈਨੂੰ ਕੋਈ ਕੁਝ ਨਹੀਂ ਕਹਿ ਸਕਦਾ ਜੀ। ਜੇ ਮੈਂ ਖੁਦ ਗਲਤ ਆ ਨਾ ਜੀ, ਤਾਂ ਦਸ ਬੰਦੇ ਮੈਨੂੰ ਕਹਿ ਦੇਣਗੇ, ਦਬਾ ਲੈਣਗੇ, ਮੈਨੂੰ ਪਤਾ।
ਹੂੰ ਹੂੰ ਜਿਹੜੀ ਉਹ ਗੱਡੀ ਪਹਿਲਾਂ ਚਲਾਉਂਦੇ ਸੀ, ਉਹ ਕਿੱਥੇ ਗਈ?
ਕੋਈ ਆਪਣੇ ਹੀ ਬੰਦੇ ਨੇ ਜੀ ਚੋਰੀ ਚਾਰੀ ਕਰਵਾਤੀ ਜੀ। ਫਿਰ ਇਹ 'ਚ ਕੋਈ ਸ਼ਰਮ ਤਾਂ ਹੈ ਨਹੀਂ ਜੀ, ਕੰਮ ਕਰਕੇ ਖਾ ਰਹੇ, ਚੋਰੀ ਤਾਂ ਨਹੀਂ ਕਰ ਰਹੇ। ਮੈਂ ਤਾਂ ਜੀ ਪੁਲਿਸ ਬਣਨਾ ਚਾਹੁੰਦੀ ਸੀ ਜੀ। ਕਿਆ ਕਹਿੰਦੇ, ਗਰੀਬੀ ਦੇ ਹਾਲਤ ਕਰਕੇ ਨਾ ਫਿਰ ਪੜ੍ਹਾਈ ਪੜੂਈ 'ਚ ਪੈਸਾ ਪੂਸਾ ਜ਼ਿਆਦਾ ਲੱਗਦਾ ਸੀ, ਫਿਰ ਪੜ੍ਹ ਨਹੀਂ ਪਾਈ ਜੀ। ਪਰ ਮੇਰਾ ਇੱਕ ਲੱਖ ਰੁਪਏ ਚਲਾਨ ਕੀਤਾ ਸੀ ਜੀ ਇੱਕ ਨੇ। ਮਾਂ ਵੀ ਵਿਚਾਰੀ ਘਰੇ ਲਾਚਾਰ ਹੋਵੇ ਤੇ ਡੈਡੀ ਉਹਦੇ ਸਿਰ ਤੇ ਨਾ ਹੋਵੇ ਤੇ ਭਾਈ ਹ- ਮਤਲਬ ਸਾਥ ਦੇਣ ਵਾਲਾ ਨਾ ਹੋਵੇ ਤਾਂ ਬੰਦਾ ਟੁੱਟ ਹੀ ਜਾਂਦਾ ਜੀ ਇੱਕ ਤਰਫ ਤੋਂ।
ਹੂੰ ਫਿਰ ਉਹ ਟਾਈਮ ਦੇ ਪਾਪਾ ਦੀ ਯਾਦ ਤਾਂ ਬਹੁਤ ਆਉਂਦੀ ਹੋਣੀ।
ਬਹੁਤ ਆਉਂਦੀ ਹੈ, ਪਰ ਇਹ ਸਮਝਾਉਣਾ ਪੈਂਦਾ ਆਪਣੇ ਆਪ ਨੂੰ।